ਨਹੀਂ, ਤੂੰ ਮੈਨੂੰ ਬਹੁਤਾ ਵੱਧ ਘੱਟ ਨਾ ਬੋਲ, ਨਹੀਂ ਤੇ ਮੈਂ ਤੇਰੀ ਜ਼ਬਾਨ ਫੜ ਕੇ ਖਿੱਚ ਲਾਂਗੀ।
ਮੰਮੀ, ਏਦਾਂ ਕਿੱਦਾਂ ਤੁਸੀਂ ਮੇਰੀ ਜ਼ਬਾਨ ਖਿੱਚ ਲੋਗੇ? ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਕਿਹਾ ਵਾ ਕਿ ਮੈਂ ਤੁਹਾਡੇ ਤੋਂ ਡਰਦੀ ਨਹੀਂ ਹੈਗੀ।
ਨਹੀਂ, ਮੇਰੀ ਗੱਲ ਧਿਆਨ ਨਾਲ ਸੁਣ ਲਾ, ਜੇ ਤੂੰ ਬਹੁਤੀ ਤਿੜ ਫੇੜ ਕੀਤੀ ਨਾ ਤੇ ਤੇਰਾ ਮੈਂ ਉਹ ਹਾਲ ਕਰਨਾ ਆ ਜਿਹੜਾ ਤੂੰ ਸਾਰੀ ਉਮਰ ਯਾਦ ਰੱਖੇਂਗੀ।
ਮੰਮੀ, ਤੁਸੀਂ ਵੀ ਮੇਰੀ ਗੱਲ ਧਿਆਨ ਨਾਲ ਸੁਣ ਲਓ, ਜਿੱਦਣ ਤੁਹਾਡੇ ਘਰ ਆਈ ਨਾ ਪੁਲਿਸ ਜੀਪਾਂ ਭਰ ਭਰ ਕੇ, ਫੇਰ ਵੇਖ ਲਿਓ ਤੁਹਾਡਾ ਕੀ ਹਾਲ ਬਣਦਾ ਵਾ।
ਕਿਰਨ, ਭਾਵੇਂ ਤੂੰ ਇਸ ਬੱਚੇ ਨੂੰ ਆਪਣੀ ਕੁੱਖੋਂ ਨਹੀਂ ਜੰਮਿਆ, ਪਰ ਹੈ ਤੇ ਵਿਚਾਰਾ ਜਵਾਕ ਹੀ ਆ ਨਾ। ਇਹਨੂੰ ਵਿਚਾਰੇ ਨੂੰ ਦੁਨੀਆਂਦਾਰੀ ਦਾ ਕੀ ਪਤਾ ਆ? ਇਹਦੇ ਵਿੱਚ ਇਸ ਵਿਚਾਰੇ ਦਾ ਕੀ ਕਸੂਰ ਆ?
ਨਵ, ਜੇ ਮੇਰਾ ਜਵਾਕ ਹੁੰਦਾ ਨਾ ਤੇ ਮੈਂ ਇਹਨੂੰ ਚੁੱਕ ਵੀ ਲੈਂਦੀ, ਪਰ ਇਹ ਮੇਰਾ ਜਵਾਕ ਨਹੀਂ ਹੈਗਾ, ਤਾਂ ਕਰਕੇ ਨਾ ਮੈਨੂੰ ਉਹਦੇ ਰੋਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਕਿਰਨ, ਪਰਪੁਰ ਕੁਝ ਨਹੀਂ ਆ, ਜਵਾਕ ਬਾਹਰ ਸੁੱਤਾ ਵਾ ਤੇ ਮੰਮੀ ਡੰਗਰਾਂ ਵੱਲ ਗਏ ਆ, ਨਵ ਖੇਤਾਂ ਨੂੰ ਗਿਆ ਵਾ। ਆਪਣੇ ਕੋ ਇਹੀ ਮੌਕਾ ਵਾ, ਤੂੰ ਬਸ ਮੇਰੀ ਭੈਣ ਬਣ ਕੇ ਨਾ ਤੇ ਮੇਰਾ ਕੇਸ ਸਾਹਮਣੇ ਨਾ ਨਾ ਲਵੀਂ, ਬਾਕੀ ਸਾਰਾ ਕੁਝ ਮੈਂ ਆਪੇ ਸਾਂਭ ਲੈਣਾ ਵਾ। ਇਹ ਮੈਂ ਸਾਰਾ ਕੁਝ ਤੇਰੇ ਫਾਇਦੇ ਵਾਸਤੇ ਕਰਨ ਲੱਗੀ ਆ।
ਹਾਏ ਰੱਬਾ, ਇਹ ਕੀ ਕਰਨ ਲੱਗੀ ਆ ਦੀਦੀ?
ਚੱਲ ਭਰ ਗਿਆ ਪਾਣੀ ਦਾ ਟੱਪ, ਇਸੇ ਟੱਪ ਦੇ ਵਿੱਚ ਡੋਬ ਕੇ ਤੇ ਕਰਦੀ ਆ ਇਹਦਾ ਕੰਮ, ਲਿਆਉਣੀ ਆ ਹੁਣ ਇਹਨੂੰ ਚੁੱਕ ਕੇ। ਚੱਲ ਵੀ ਜਵਾਕਾ, ਸੌਂ ਲਿਆ ਤੂੰ ਜਿੰਨਾ ਸੌਣਾ ਸੀ, ਹੁਣੇ ਕਰਦੀ ਆ ਤੇਰਾ ਕੰਮ, ਕਿਉਂਕਿ ਇਦਾਂ ਕਰਨ ਦੇ ਨਾਲ ਨਾਲੇ ਤੇ ਕਿਰਨ ਘਰੋਂ ਜਾਏਗੀ ਤੇ ਸਾਰਾ ਕੁਝ ਮੇਰੇ ਹੱਥੀਂ ਆ ਜਾਏਗਾ। ਕਿਉਂਕਿ ਜੇ ਬੱਚੇ ਨੂੰ ਕੁਝ ਹੋ ਗਿਆ ਤੇ ਕਿਰਨ ਦਾ ਇਸ ਘਰ 'ਚ ਜਾਣਾ ਲਾਜ਼ਮੀ ਆ, ਕਿਉਂਕਿ ਨਵ ਨੇ ਸਾਰਾ ਦੋਸ਼ ਕਿਰਨ ਤੇ ਲਾਉਣਾ ਵਾ। ਚੱਲ ਆ ਜਾ ਪੁੱਤਰਾ, ਦਵਾਂ ਤੈਨੂੰ ਵੱਡਾ ਸਾਰਾ ਝੂਟਾ। ਬਸ ਪੁੱਤਰਾ, ਤੈਨੂੰ ਪਾਣੀ 'ਚ ਸੁੱਟਣ ਦੀ ਡੇਰਿਆ, ਫੇਰ ਵੇਖੀ ਸਾਰੇ ਟੱਬਰ ਦੇ ਨੇ ਕਿੱਦਾਂ ਚੀਕਾਂ ਵੱਜਦੀਆਂ। ਮੈਂ ਕਰਾਂਗੀ ਐਸ਼ ਤੇ ਮੇਰਾ ਪੁੱਤ ਬਣੇਗਾ ਇਸ ਘਰ ਦਾ ਮਾਲਕ।
ਦੀਦੀ, ਰੁਕ ਜਾਓ ਇੱਕ ਮਿੰਟ। ਦੀਦੀ, ਇਹ ਕੀ ਕਰਨ ਲੱਗੇ ਸੀ ਤੁਸੀਂ?
ਕਿਰਨ, ਤੂੰ ਪਾਗਲ ਹੋ ਗਈ ਆ? ਮਹਾ ਮੌਕਾ ਹੱਥ ਲੱਗਾ ਈ, ਮੈਨੂੰ ਰੋਕਣਾ, ਤੇਰੀ ਜ਼ਿੰਦਗੀ ਸਵਰ ਜੂਗੀ।
ਦੀਦੀ, ਇਸ ਬੱਚੇ ਦੀ ਜਾਨ ਲੈ ਕੇ ਮੈਨੂੰ ਆਪਣੀ ਜ਼ਿੰਦਗੀ ਸਵਾਰਨ ਦੀ ਕੋਈ ਲੋੜ ਨਹੀਂ ਹੈਗੀ।
ਕਿਰਨ, ਕੀ ਪਾਗਲਾਂ ਵਾਂਗੂ ਗੱਲਾਂ ਕਰੀ ਜਾਨੀ ਆ? ਇਹ ਨਵ ਦੀ ਪਹਿਲੀ ਘਰ ਵਾਲੇ ਦਾ ਬੱਚਾ ਵਾ, ਤੂੰ ਬਾਰ-ਬਾਰ ਕਿਉਂ ਭੁੱਲ ਜਾਨੀ ਆ?
ਦੀਦੀ, ਬੱਚਾ ਭਾਵੇਂ ਨਵ ਦੀ ਪਹਿਲੀ ਘਰ ਵਾਲੀ ਦਾ ਹੋਵੇ, ਭਾਵੇਂ ਜਿਹਦਾ ਮਰਜ਼ੀ ਹੋਵੇ, ਪਰ ਸਾਨੂੰ ਬੱਚੇ ਦੀ ਜਾਨ ਲੈਣ ਦਾ ਕੋਈ ਹੱਕ ਨਹੀਂ ਹੈਗਾ। ਇਹਨੂੰ ਵਿਚਾਰੇ ਨੂੰ ਤਾਂ ਅਜੇ ਦੀਨ ਦੁਨੀਆ ਦਾ ਕੋਈ ਪਤਾ ਵੀ ਨਹੀਂ ਆ, ਇਹ ਤੇ ਅਜੇ ਮਸਾਂ ਛੇ ਮਹੀਨਿਆਂ ਦਾ ਵਾ, ਫਿਰ ਇਹਦਾ ਕੀ ਕਸੂਰ ਆ?
ਕਿਰਨ, ਤੂੰ ਇਹ ਨਾ ਭੁੱਲ, ਇਸ ਜਵਾਕ ਨੇ ਤੇਰੀ ਜ਼ਿੰਦਗੀ ਨਰਕ ਬਣਾ ਕੇ ਰੱਖੀ ਆ। ਤੇਰੇ ਨਵੇਂ ਵਿਆਹ ਦੇ ਸਾਰੇ ਚਾਅ ਇਹਨੇ ਰੋਲ ਕੇ ਰੱਖੇ ਆ।
ਦੀਦੀ, ਜੋ ਮਰਜ਼ੀ ਹੋ ਜੇ, ਪਰ ਮੈਂ ਇਸ ਬੱਚੇ ਨੂੰ ਕੁਝ ਨਹੀਂ ਹੋਣ ਦੇਣਾ। ਮੇਰੀ ਜਿਹੜੀ ਵੀ ਗੱਲ ਆ ਨਾ, ਉਹ ਨਵ ਦੇ ਨਾਲ ਆ। ਨਵ ਦੀਆਂ ਕੀਤੀਆਂ ਇਹ ਬੱਚਾ ਕਿਉਂ ਭੁਗਤੇ?
ਕਿਰਨ, ਤੂੰ ਆਪਣੀਆਂ ਮਰਜ਼ੀਆਂ ਕਰਨ ਡਈ ਆ, ਇਹ ਮੌਕਾ ਸਾਨੂੰ ਬਾਰ-ਬਾਰ ਨਹੀਂ ਮਿਲਣਾ। ਜੇ ਤੂੰ ਆਪਣੀ ਜੂਨ ਸੁਧਾਰਨੀ ਆ ਨਾ, ਤੇ ਮੈਨੂੰ ਸਾਰਾ ਕੁਝ ਇਹ ਕਰ ਲੈਣ ਦੇ।
ਕੋਈ ਗੱਲ ਨਹੀਂ ਦੀਦੀ, ਜੋ ਮੇਰੇ ਕਰਮਾਂ 'ਚ ਉਹ ਮੈਨੂੰ ਮਿਲ ਜੂਗਾ, ਪਰ ਮੈਂ ਇਸ ਬੱਚੇ ਨੂੰ ਕੁਝ ਨਹੀਂ ਹੋਣ ਦੇਣਾ।
ਕਿਰਨ ਤੇ ਬੜੀ ਚਲਾਕ ਨਿਕਲੀ ਆ। ਇਹ ਕਦੀ ਕਿਸੇ ਵੱਲ ਦੀ ਹੋ ਜਾਂਦੀ ਆ ਤੇ ਕਦੀ ਕਿਸੇ ਵੱਲ ਦੀ ਹੋ ਜਾਂਦੀ ਆ। ਦੋਗਲਾ ਬੰਦਾ ਵੀ ਕਿਸੇ ਦਾ ਮਿੱਤ ਨਹੀਂ ਹੁੰਦਾ। ਮੈਨੂੰ ਤੇ ਇਹਦਾ ਡਰ ਲੱਗਦਾ ਰਹਿੰਦਾ, ਹੋਰ ਕਿਤੇ ਕੱਲ੍ਹ ਨੂੰ ਮੈਨੂੰ ਹੀ ਫਸਾ ਦੇ। ਮੈਨੂੰ ਇਹਦੇ ਕੋਲ ਬਚ ਕੇ ਰਹਿਣਾ ਪੈਣਾ ਵਾ। ਇਹ ਜਿੰਨੀ ਮੂੰਹ ਦੀ ਮਿੱਠੀ ਆ, ਓਨੀ ਤਿੱਖੀ ਆ।
ਭਾਬੀ, ਭਾਵੇਂ ਕੋਈ ਤਿੱਖਾ ਹੋਵੇ ਤੇ ਭਾਵੇਂ ਮਿੱਠਾ ਹੋਵੇ, ਪਰ ਤੁਸੀਂ ਬੜੇ ਚਲਾਕ ਜੇ।
ਕਿਉਂ ਨਵ, ਮੈਂ ਕੀ ਕੀਤਾ ਵਾ? ਮੈਂ ਤੇ ਸਾਰਾ ਦਿਨ ਘਰ ਦੇ ਕੰਮ ਕਰਦੀ ਰਹਿੰਦੀ ਆ।
ਭਾਬੀ, ਕੰਮ ਤੁਸੀਂ ਹੁਣ ਕਰਦੇ ਬਾਅਦ ਚੋਂ ਕਰਿਓ, ਪਹਿਲਾਂ ਮੈਨੂੰ ਮੇਰੀ ਇੱਕ ਗੱਲ ਦਾ ਜਵਾਬ ਦਿਓ ਤੁਸੀਂ।
ਹਾਂ, ਪੁੱਛਣਾ ਕੀ ਪੁੱਛਣਾ ਤੂੰ ਮੈਨੂੰ?
ਭਾਬੀ, ਤੁਹਾਡੇ ਫੋਨ ਦੇ ਉੱਤੇ ਪ੍ਰੀਤ ਦਾ ਫੋਨ ਕਿਹੜੀ ਗੱਲੋਂ ਆਉਣ ਡਿਆ ਸੀ?
ਪ੍ਰੀਤ ਦਾ ਫੋਨ?
ਭਾਬੀ, ਮੈਨੂੰ ਮੂਰਖ ਬਣਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ। ਮੈਨੂੰ ਸਾਫ਼-ਸਾਫ਼ ਤੇ ਸਿੱਧਾ-ਸਿੱਧਾ ਦੱਸ ਦਿਓ ਵੀ ਪ੍ਰੀਤ ਤੁਹਾਨੂੰ ਕਿਹੜੀ ਗੱਲੋਂ ਫੋਨ ਲਾਉਣ ਡਈ ਸੀ, ਨਹੀਂ ਤੇ ਮੈਂ ਨਾ ਵੀਰ ਨੂੰ ਫੋਨ ਲਾ ਕੇ ਤਾਂ ਲੱਗਾ ਜੇ ਗੱਲ ਕਰਨ।
ਨਵ, ਮੈਨੂੰ ਕੀ ਲੋੜ ਆ ਪ੍ਰੀਤ ਨੂੰ ਫੋਨ ਕਰਨ ਦੀ? ਐਵੇਂ ਮੇਰੇ ਤੋਂ ਝੂਠੇ ਇਲਜ਼ਾਮ ਕਾਹਤੋਂ ਲਾਉਣ ਡਿਆ ਵਾ?
ਭਾਬੀ, ਤੁਹਾਡਾ ਫੋਨ ਨਾ ਮੇਰੇ ਕੋਲ ਹੀ ਆ, ਪਤਾ ਨਹੀਂ ਉਹਦੇ ਉੱਤੇ ਕਿੰਨੀ ਕੁ ਵਾਰ ਪ੍ਰੀਤ ਦਾ ਫੋਨ ਆਇਆ ਆ, ਤੇ ਜਦੋਂ ਮੈਂ ਫੋਨ ਚੁੱਕ ਕੇ ਵੇਖਿਆ ਨਾ ਤੇ ਅੱਗੋਂ ਪ੍ਰੀਤ ਦੀ ਆਵਾਜ਼ ਸੀ। ਨਾਲੇ ਤੁਸੀਂ ਮੈਨੂੰ ਇਹ ਦੱਸੋ ਵੀ ਪ੍ਰੀਤ ਕੋਲ ਤੁਹਾਡਾ ਨੰਬਰ ਕਿਵੇਂ ਗਿਆ ਆ?
ਵੇ ਨਵ, ਤੁਸੀਂ ਕਾਹਦਾ ਚੀਕ ਝੇੜਾ ਪਾਇਆ?
ਮੰਮੀ, ਚੀਕ ਚਿਹਾੜਾ ਕੀ ਪਾਉਣਾ ਆ, ਭਾਬੀ ਦੇ ਫੋਨ ਦੇ ਉੱਤੇ ਪ੍ਰੀਤ ਦਾ ਫੋਨ ਆਉਣ ਡਿਆ ਆ। ਇਹੋ ਗੱਲ ਮੈਂ ਇਹਨਾਂ ਨੂੰ ਪੁੱਛਣ ਡਿਆ ਵੀ ਤੁਹਾਡੇ ਫੋਨ ਦੇ ਉੱਤੇ ਪ੍ਰੀਤ ਦਾ ਫੋਨ ਕਿਹੜੀ ਗੱਲੋਂ ਆਉਣ ਡਿਆ ਆ, ਇਹਨਾਂ ਨਾਲ ਕੀ ਕਨੈਕਸ਼ਨ ਹੈ ਪ੍ਰੀਤ ਦਾ?
ਅੱਛਾ, ਪ੍ਰੀਤ ਦਾ ਫੋਨ ਇਹਦੇ ਫੋਨ ਤੇ ਆਉਣ ਡਿਆ ਵਾ?
ਹਾਂਜੀ ਮੰਮੀ, ਇਹੋ ਗੱਲ ਤੇ ਭਾਬੀ ਨੂੰ ਪੁੱਛਣ ਡਿਆ ਆ ਵੀ ਪ੍ਰੀਤ ਕਿਉਂ ਫੋਨ ਕਰਨ ਡਈ ਆ ਤੁਹਾਨੂੰ?
ਨਹੀਂ ਨਵ, ਮੈਂ ਨਹੀਂ ਪ੍ਰੀਤ ਨੂੰ ਫੋਨ ਲਾਇਆ ਤੇ ਨਾ ਹੀ ਮੈਂ ਉਹਨੂੰ ਕੁਝ ਕਿਹਾ ਵਾ।
ਨਹੀਂ, ਜਦੋਂ ਉਹਦਾ ਸਾਡੇ ਪਰਿਵਾਰ ਨਾਲ ਹੁਣ ਕੋਈ ਰਿਸ਼ਤਾ ਹੀ ਨਹੀਂ ਰਿਹਾ ਤੇ ਫੇਰ ਤੇਰਾ ਉਹਦੇ ਨਾਲ ਗੱਲ ਕਰਨ ਦਾ ਕੀ ਮਤਲਬ ਬਣਦਾ ਵਾ?
ਮੰਮੀ, ਪ੍ਰੀਤ ਹਰ ਕਿਰਤ ਵੱਲ ਪੁੱਛਣ ਦੀ ਤੇ ਮੈਨੂੰ ਖੁਦ ਨਹੀਂ ਇੰਨੀ ਗੱਲ ਦਾ ਪਤਾ ਕਿ ਉਹਨੇ ਮੇਰਾ ਨੰਬਰ ਕਿੱਥੋਂ ਲਿਆ ਵਾ।
ਨੀ ਤੂੰ ਬਹੁਤੀ ਭੋਲੀ ਨਾ ਬਣ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ। ਜਦੋਂ ਉਹ ਹਰਕਿਰਤ ਨੂੰ ਜੰਮ ਕੇ ਸੁੱਟ ਗਈ ਸੀ, ਉਦੋਂ ਉਹਨੂੰ ਮਾਸਾ ਤਰਸ ਨਹੀਂ ਆਇਆ, ਤੇ ਹੁਣ ਉਹਨੇ ਹਰਕਿਰਤ ਬਾਰੇ ਪੁੱਛ ਕੇ ਤੇਰੇ ਕੋਲ ਕੀ ਲੈਣਾ ਆ?
ਮੰਮੀ, ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੈਗਾ।
ਭਾਬੀ, ਚੁੱਪ ਕਰਕੇ ਨਾ ਸਾਰਾ ਕੁਝ ਮੈਨੂੰ ਸੱਚੋ ਸੱਚ ਦੱਸ ਦਿਓ, ਨਹੀਂ ਤੇ ਮੈਂ ਤੁਹਾਡੇ ਫੋਨ ਦੀ ਡਿਟੇਲ ਕਢਵਾ ਲੈਣੀ ਆ।
ਨਵ, ਜਿੱਦਾਂ ਮੈਂ ਕੁਝ ਕੀਤਾ ਹੀ ਨਹੀਂ ਆ ਤੇ ਮੈਂ ਤੈਨੂੰ ਦੱਸਾਂ ਕੀ? ਤੁਸੀਂ ਤੇ ਐਵੇਂ ਸਾਰਾ ਟੱਬਰ ਮੇਰੇ ਆਲੇ ਦੁਆਲੇ ਹੋ ਕੇ ਖਲੋ ਗਏ ਜੇ।
ਭਾਬੀ, ਐਵੇਂ ਸਾਨੂੰ ਤੁਸੀਂ ਪਾਗਲ ਨਾ ਬਣਾਈ ਜਾਓ। ਅਜੇ ਹੁਣੇ ਤੁਸੀਂ ਕਿਹਾ ਆ ਵੀ ਮੈਨੂੰ ਉਹ ਹਰਕਿਰਤ ਵੱਲੋਂ ਪੁੱਛਣ ਡਈ ਸੀ, ਤੇ ਹੁਣ ਤੁਸੀਂ ਕਹਿਣ ਡੇ ਜੇ ਵੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਆ। ਜਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਵੀ ਤੁਹਾਡੇ ਫੋਨ ਦੇ ਉੱਤੇ ਪ੍ਰੀਤ ਦਾ ਫੋਨ ਆਉਣ ਡਿਆ ਆ, ਤੇ ਕੀ ਗੱਲ ਤੁਸੀਂ ਉਹਨੂੰ ਬਲੌਕ ਨਹੀਂ ਕਰ ਸਕਦੇ?
ਵੇ ਨਵ, ਮੈਨੂੰ ਨਹੀਂ ਆ ਬਲੌਕ ਬਲੂਕ ਕਰਨਾ ਆਉਂਦਾ। ਜੇ ਮੈਂ ਇੰਨੇ ਜੋਗੀ ਹੁੰਦੀ ਤੇ ਤੁਹਾਡੀਆਂ ਸਾਰੇ ਟੱਬਰ ਦੀਆਂ ਗੱਲਾਂ ਹੀ ਕਿਉਂ ਸੁਣਦੀ?
ਚਲੋ ਠੀਕ ਆ ਭਾਬੀ, ਜੇ ਤੁਸੀਂ ਐਦਾਂ ਨਹੀਂ ਨਾ ਮੰਨਣਾ ਤੇ ਗੱਲ ਫਿਰ ਹੁਣ ਵੱਧ ਜਾਣੀ ਜੇ।
ਵੇ ਕਾਹਤੋਂ ਜਲੂਸ ਕੱਢੀ ਜਾਂਦੇ ਜੇ? ਜੇ ਇਹ ਨਹੀਂ ਚੁੱਪ ਕਰਦੀ ਤੇ ਤੂੰ ਹੀ ਚੁੱਪ ਕਰ ਜਾ।
ਵਾਹ ਮੰਮੀ ਜੀ, ਤੁਸੀਂ ਮੈਨੂੰ ਕਹਿਣ ਡੇ ਜੇ ਵੀ ਚੁੱਪ ਕਰ ਜਾ, ਪਰ ਭਾਬੀ ਨੂੰ ਤੇ ਤੁਸੀਂ ਕਹਿੰਦੇ ਨਹੀਂ ਜੇ ਵੀ ਤੂੰ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ।
ਵੇ ਨਵ, ਮੇਰੇ ਤੇ ਬਹੁਤਾ ਰੋਬ ਜਿਹਾ ਨਾ ਮਾਰ। ਜੇ ਮੈਂ ਤੇਰੇ ਵੀਰ ਨੂੰ ਫੋਨ ਕਰਕੇ ਦੱਸਤਾ ਨਾ, ਤੇ ਫੇਰ ਵੇਖੀ ਇਸ ਘਰ ਦੇ ਵਿੱਚ ਕੀ ਕੁਝ ਹੁੰਦਾ।
ਦੀਦੀ, ਤੁਹਾਨੂੰ ਪ੍ਰੀਤ ਨਾਲ ਗੱਲ ਨਹੀਂ ਕਰਨੀ ਚਾਹੀਦੀ, ਇੱਥੇ ਗਲਤ ਜੇ ਤੁਸੀਂ।
ਕਿਰਨ, ਤੂੰ ਚੁੱਪ ਕਰ ਜਾ, ਤੈਨੂੰ ਇਹਨਾਂ ਬਾਰੇ ਅਜੇ ਕੁਝ ਨਹੀਂ ਪਤਾ।
ਕਿਉਂ, ਸਾਨੂੰ ਉੱਲੀ ਲੱਗੀ ਆ? ਗੱਲਾਂ ਤੇ ਵੇਖ ਕਰਦੀ ਘਰ 'ਚ ਪੁਆੜੇ ਪਾਉਣ ਵਾਲੀਆਂ।
ਮੰਮੀ, ਤੁਹਾਡਾ ਕੋਈ ਮਤਲਬ ਨਹੀਂ ਬਣਦਾ ਮੈਨੂੰ ਰੋਕਣ ਦਾ। ਮੇਰਾ ਜਿੱਥੇ ਦਿਲ ਕਰੇਗਾ ਮੈਂ ਉੱਥੇ ਫੋਨ ਲਾਵਾਂਗੀ।
ਅੱਛਾ, ਜੇ ਇਹ ਗੱਲ ਹੈ ਨਾ ਭਾਬੀ, ਤੇ ਅੱਜ ਗੱਲ ਫਿਰ ਕਿਸੇ ਨਾ ਕਿਸੇ ਪਾਸੇ ਲੱਗ ਕੇ ਰਹੂਗੀ।
ਮੈਨੂੰ ਤੇ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਸ ਟੱਬਰ 'ਚ ਬਣ ਕੀ ਡਿਆ ਵਾ। ਕੋਈ ਕੁਝ ਬੋਲਣ ਡਿਆ, ਕੋਈ ਕੁਝ ਬੋਲਣ ਡਿਆ ਵਾ। ਮੈਨੂੰ ਤੇ ਇਹਨਾਂ ਨੇ ਉਲਝਾ ਕੇ ਰੱਖਿਆ ਵਾ। ਕਿਤੇ ਨਵ ਦਾ ਤੇ ਪ੍ਰੀਤ ਦਾ ਕੋਈ ਲਿੰਕ ਤੇ ਨਹੀਂ ਹੈਗਾ ਜਿਹੜਾ ਅਜੇ ਵੀ ਨਵ ਨੂੰ ਪ੍ਰੀਤ ਦਾ ਨੰਬਰ ਚੇਤੇ ਆ? ਗੱਲ ਤੇ ਸ਼ੱਕ ਕਰਨ ਵਾਲੀ ਆ। ਨਾਲੇ ਦੀਦੀ ਪ੍ਰੀਤ ਨੂੰ ਕਿਉਂ ਫੋਨ ਲਾਉਂਦੇ ਆ?
ਉਹ ਕੀ ਗੱਲ ਹੋ ਗਈ ਕਿਰਨ, ਤੂੰ ਇੱਥੇ ਇਕੱਲੀ ਬੈਠੀ ਕੀ ਗੱਲਾਂ ਕਰੀ ਜਾਨੀ ਆ?
ਨਵ, ਮੈਨੂੰ ਤੁਹਾਡੀ ਕੋਈ ਲੋੜ ਨਹੀਂ ਹੈਗੀ, ਤੁਸੀਂ ਬਸ ਆਪਣੇ ਕੰਮ ਨਾਲ ਮਤਲਬ ਰੱਖੋ।
ਕਿਰਨ, ਮੈਂ ਤੈਨੂੰ ਕੀ ਕਿਹਾ ਆ? ਐਵੇਂ ਕਾਹਤੋਂ ਬੀਪੀ ਵਧਾਇਆ ਆਪਣਾ ਤੂੰ?
ਨਵ, ਜੋ ਕੁਝ ਤੁਸੀਂ ਮੇਰੇ ਨਾਲ ਕੀਤਾ ਨਾ, ਮੈਂ ਅਜੇ ਭੁੱਲੀ ਨਹੀਂ ਹੈਗੀ। ਨਾਲੇ ਇੰਨੇ ਭਲੇ ਮਾਨਸ ਜੇ ਬਣ ਕੇ ਨਾ ਮੇਰੇ ਸਾਹਮਣੇ ਬੋ।
ਵੇਖ ਕਿਰਨ, ਮੈਂ ਜੋ ਕੁਝ ਵੀ ਕੀਤਾ ਨਾ ਆਪਣੇ ਫਾਇਦੇ ਵਾਸਤੇ ਕੀਤਾ ਆ। ਤੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਆ ਵੀ ਹਰਕਿਰਤ ਅਜੇ ਛੋਟਾ ਆ, ਤੇ ਜੇ ਆਪਣੇ ਇੱਕ ਹੋਰ ਬੱਚਾ ਹੋ ਜਾਂਦਾ ਤੇ ਹਰਕਿਰਤ ਨੂੰ ਫਿਰ ਕਿੰਨੇ ਸੰਭਾਲਣਾ ਸੀ?
ਨਵ, ਜਿੱਦਾਂ ਹਰਕਿਰਤ ਹੁਣ ਪਲਣ ਡਿਆ ਨਾ, ਅੱਗੇ ਵੀ ਇਦਾਂ ਪਲ ਜਾਣਾ ਸੀ। ਤੁਸੀਂ ਇਹੋ ਜਿਹੀਆਂ ਗੱਲਾਂ ਨਾ ਹੀ ਕਰੋ। ਕਦੋਂ ਦਾ ਮੇਰਾ ਵਿਆਹ ਹੋਇਆ ਵਾ, ਇੱਕ ਵਾਰੀ ਮੈਨੂੰ ਕਿਤੇ ਪੇਕੇ ਵੀ ਨਹੀਂ ਜਾਣ ਦਿੱਤਾ। ਨਵ, ਤੁਸੀਂ ਮੇਰਾ ਐਡਜਸਟਮੈਂਟ ਹੋਣ ਚ ਸਾਥ ਕੀ ਦੇਣਾ ਸੀ, ਉਲਟਾ ਤੁਸੀਂ ਮੈਨੂੰ ਬਲੇਮ ਦੇਣਾ ਸ਼ੁਰੂ ਕਰਤਾ।
ਉਹ ਬੱਸ ਕਰ ਜਾ ਕਿਰਨ, ਹੋਰ ਕਿੰਨਾ ਕੁ ਕਲੇਸ਼ ਕਰੇਂਗੀ ਤੂੰ?
ਅੱਛਾ ਜੀ, ਮੈਂ ਕਲੇਸ਼ ਕਰਦੀ ਆ? ਆਪਣੇ ਅੰਦਰ ਝਾਤੀ ਮਾਰੋ, ਮੈਨੂੰ ਤਾਂ ਲੱਗਦਾ ਸਭ ਤੋਂ ਬੁਰੇ ਇਨਸਾਨ ਤੁਸੀਂ ਜੇ। ਮੇਰਾ ਨੰਬਰ ਤਾਂ ਅਜੇ ਤੱਕ ਤੁਹਾਨੂੰ ਯਾਦ ਨਹੀਂ ਆ, ਆਪਣੀ ਪਹਿਲੀ ਘਰ ਵਾਲੇ ਦਾ ਨੰਬਰ ਕਿੱਦਾਂ ਯਾਦ ਹੈ ਤੁਹਾਨੂੰ?
ਉਹ ਨੰਬਰ ਕਿਰਨ।
ਨਵ, ਕੀ ਉਹ ਨੰਬਰ? ਮੈਨੂੰ ਮੂਰਖ ਬਣਾਉਣਾ ਨਾ ਬੰਦ ਕਰੋ। ਨਾਲੇ ਜਿਹੜੇ ਤੁਸੀਂ ਆਸੇ-ਪਾਸੇ ਜਾ ਕੇ ਫੋਨ ਤੇ ਗੱਲਾਂ ਕਰਦੇ ਹੋ ਨਾ, ਮੈਨੂੰ ਤਾਂ ਲੱਗਦਾ ਤੁਸੀਂ ਉਹਦੇ ਨਾਲ ਹੀ ਗੱਲਾਂ ਕਰਦੇ ਹੋ। ਐਨੀ ਤੁਸੀਂ ਮੇਰੇ ਨਾਲ ਬਦਸਲੂਕੀ ਕੀਤੀ ਹੈ, ਫਿਰ ਵੀ ਮੇਰੇ ਲਾਗੇ ਆਣ ਕੇ ਬੈਠਦੇ ਹੋ। ਆਪਣੇ ਕੰਮ ਨਾਲ ਮਤਲਬ ਰੱਖਿਆ ਕਰੋ, ਮੈਨੂੰ ਬੁਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ।
ਕਿਰਨ, ਮੇਰੀ ਗੱਲ ਤੇ ਸੁਣ ਲੈ ਯਾਰ, ਐਵੇਂ ਕਾਹਤੋਂ ਭੁੜਕੀ ਜਾਨੀ ਆ ਤੂੰ?
ਨਹੀਂ ਨਵ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ।
ਪਤਾ ਨਹੀਂ ਯਾਰ ਇਸ ਘਰ ਦੇ ਵਿੱਚ ਹੋਣ ਹੀ ਕੀ ਡਿਆ ਆ, ਮੈਨੂੰ ਤੇ ਪਾਗਲ ਕਰਤਾ ਇਹਨਾਂ ਜਨਾਨੀਆਂ ਨੇ। ਕੋਈ ਕੁਝ ਬੋਲਦੀ ਆ, ਕੋਈ ਕੁਝ ਕਰਦੀ ਆ, ਮੈਂ ਤੇ ਫਸ ਗਿਆ ਇਹਨਾਂ ਦੇ ਵਿੱਚ।
ਗੁਰਪ੍ਰੀਤ ਵੀ ਹੱਥੋਂ ਨਿਕਲਦੀ ਜਾਂਦੀ ਆ, ਮੈਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਹੀ ਪੈਣਾ ਆ। ਮੈਨੂੰ ਤੇ ਲੱਗਦਾ ਵੀ ਮੁੰਡੇ ਨਾਲ ਫੋਨ ਲਾ ਕੇ ਤੇ ਮੈਨੂੰ ਗੱਲ ਕਰਨੀ ਪੈਣੀ ਆ। ਜੇ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਨਾ ਆਈ ਤੇ ਫੇਰ ਘਰ 'ਚ ਪਾੜ ਪੈ ਜਾਣਾ ਆ, ਤੇ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ। ਨਾਲੇ ਜੇ ਕਿਰਨ ਹੁਣ ਝੋਲਾ ਚੁੱਕ ਕੇ ਚਲ ਗਈ ਨਾ, ਤੇ ਮੁੰਡੇ ਦਾ ਤੇ ਤੀਜਾ ਵਿਆਹ ਵੀ ਨਹੀਂ ਹੋਣਾ, ਤੇ ਆ ਜਿਹੜਾ ਘਰ 'ਚ ਰੋਜ਼ ਦਾ ਕਲੇਸ਼ ਪੈਣ ਡਿਆ ਵਾ ਨਾ, ਇਹਨੇ ਕਲੇਸ਼ ਨੇ ਘਰ ਪਾੜ ਕੇ ਰੱਖ ਦੇਣਾ ਆ।
ਮੰਮੀ ਪਤਾ ਨਹੀਂ ਬਾਹਰ ਬੈਠੀ ਕਿਹੜੀਆਂ ਗੱਲਾਂ ਕਰੀ ਜਾਣ ਡਈ ਆ, ਪੁੱਛਦਾ ਆ ਨਾ। ਮੰਮੀ, ਤੁਹਾਨੂੰ ਕੀ ਹੋ ਗਿਆ ਆ? ਤੁਸੀਂ ਇਕੱਲੇ ਬੈਠੇ ਬਾਹਰ ਕਿਹੜੀਆਂ ਗੱਲਾਂ ਕਰੀ ਜਾਂਦੇ ਜੇ?
ਵੇ ਮੈਨੂੰ ਕੀ ਪੁੱਛਣ ਡਿਆ ਵਾ, ਤੈਨੂੰ ਵੀ ਤੇ ਸਾਰਾ ਕੁਝ ਪਤਾ ਹੀ ਆ।
ਮੰਮੀ, ਪਤਾ ਤੇ ਮੈਨੂੰ ਸਾਰਾ ਕੁਝ ਹੀ ਆ, ਪਰ ਆ ਭਾਬੀ ਦੀ ਇੱਕ ਗਲਤੀ ਕਰਕੇ ਨਾ ਕਿਰਨ ਨੇ ਸਾਰੀ ਗੱਲ ਲਿਆ ਕੇ ਤੇ ਮੇਰੇ ਸਿਰ ਤੇ ਸੁੱਟਤੀ ਆ।
ਕਿਉਂ, ਹੁਣ ਕੀ ਹੋ ਗਿਆ ਗੱਲ ਲਿਆਉਣ ਨੂੰ?
ਮੰਮੀ, ਹੋਣਾ ਕੀ ਆ, ਕਿਰਨ ਕਹਿੰਦੀ ਆ ਵੀ ਤੂੰ ਪ੍ਰੀਤ ਨਾਲ ਗੱਲਾਂ ਕਰਦਾ ਆ, ਤੇਰਾ ਉਹਦੇ ਨਾਲ ਕੋਈ ਨਾ ਕੋਈ ਅਜੇ ਵੀ ਕਨੈਕਸ਼ਨ ਹੈਗਾ ਆ, ਕਹਿੰਦੀ ਤਾਂ ਹੀ ਤੇ ਤੈਨੂੰ ਪ੍ਰੀਤ ਦੇ ਨੰਬਰ ਦਾ ਪਤਾ ਆ।
ਵੇ ਫਿਰ ਕਿਰਨ ਵਾਲੀ ਗੱਲ ਸਹੀ ਆ।
ਮੰਮੀ, ਕੀ ਸਹੀ ਗੱਲ ਆ? ਤੁਸੀਂ ਵੀ ਉਹ ਗੱਲਾਂ ਕਰੀ ਜਾਂਦੇ ਜੇ। ਭਾਬੀ ਦੇ ਫੋਨ ਤੇ ਜਦੋਂ ਪ੍ਰੀਤ ਦਾ ਫੋਨ ਆਉਣ ਡਿਆ ਸੀ ਨਾ, ਮੈਂ ਫੋਨ ਚੁੱਕ ਕੇ ਤੇ ਕੰਨ ਨੂੰ ਲਾਇਆ ਸੀ ਤੇ ਅੱਗੋਂ ਮੈਨੂੰ ਪ੍ਰੀਤ ਦੀ ਆਵਾਜ਼ ਲੱਗੀ, ਤਾਂ ਕਰਕੇ ਮੈਨੂੰ ਲੱਗਾ ਵੀ ਇਹ ਪ੍ਰੀਤ ਆ। ਮੈਂ ਤਾਂ ਅੱਗੋਂ ਕੁਝ ਬੋਲਿਆ ਵੀ ਨਹੀਂ ਉਹਦੇ।
ਵੇ ਇਹੋ ਤੇ ਸਾਰੇ ਪੁਆੜੇ ਪਾਉਣ ਡਈ ਆ। ਮੈਨੂੰ ਵੀ ਬਸ ਇਸੇ ਗੱਲ ਦੀ ਚਿੰਤਾ ਲੱਗੀ ਰਹਿੰਦੀ ਆ ਵੀ ਕਿਰਨ ਵੀ ਕਿਤੇ ਪ੍ਰੀਤ ਵਾਂਗਰਾ ਝੋਲਾ ਚੁੱਕ ਕੇ ਨਾ ਚੱਲ ਜੇ।
ਮੰਮੀ, ਮੈਨੂੰ ਤੇ ਇਸ ਗੱਲ ਦੀ ਸਮਝ ਨਹੀਂ ਆਉਣ ਡਈ ਵੀ ਪ੍ਰੀਤ ਭਾਬੀ ਨੂੰ ਫੋਨ ਕਿਹੜੀ ਗੱਲੋਂ ਲਾਉਣ ਡਈ ਆ।
ਹਾਂ ਪੁੱਤ, ਸਹੀ ਗੱਲ ਆ ਤੇਰੇ ਵਾਲੀ। ਇਸ ਗੱਲ ਦਾ ਤੇ ਸਾਨੂੰ ਹੁਣ ਪਤਾ ਕਰਨਾ ਹੀ ਪੈਣਾ ਵਾ ਵੀ ਪ੍ਰੀਤ ਇਹਨੂੰ ਫੋਨ ਕਿਉਂ ਲਾਉਣ ਡਈ ਆ।
ਮੰਮੀ, ਭਾਬੀ ਆਪਣੀ ਜ਼ਿੰਦਗੀ 'ਚ ਜੋ ਕੁਝ ਮਰਜ਼ੀ ਕਰੇ, ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈਗੀ, ਪਰ ਭਾਬੀ ਮੇਰੀ ਜ਼ਿੰਦਗੀ ਦੇ ਵਿੱਚ ਜਿਹੜਾ ਜ਼ਹਿਰ ਘੋਲਣ ਦੀ ਕੋਸ਼ਿਸ਼ ਕਰਨ ਡਈ ਆ ਨਾ, ਇਹ ਬੜੀ ਗਲਤ ਗੱਲ ਆ ਭਾਬੀ ਵਾਸਤੇ।
ਕੋਈ ਨਹੀਂ ਪੁੱਤ, ਜੇ ਇਹ ਨਾ ਸੁਧਰੇਗੀ ਨਾ ਤੇ ਮੈਂ ਮੁੰਡੇ ਨੂੰ ਫੋਨ ਲਾ ਕੇ ਤੇ ਉਹਦੇ ਨਾਲ ਗੱਲ ਕਰਾਂਗੀ, ਤੇ ਜੇ ਇਹ ਤਾਂ ਵੀ ਨਾ ਨਾ ਸੁਧਰੇਗੀ, ਫੇਰ ਮੈਂ ਇਹਦੇ ਪੇਕਿਆਂ ਨੂੰ ਸੱਦ ਕੇ ਨਾ ਤੇ ਭਰੀ ਪੰਚਾਇਤ 'ਚ ਇਹਦਾ ਝੋਲਾ ਚਕਾ ਦੇਣਾ ਆ।
ਮੰਮੀ, ਤੁਸੀਂ ਕੌਣ ਹੁੰਦੇ ਜੇ ਮੇਰਾ ਝੋਲਾ ਚੁਕਾਉਣ ਵਾਲੇ? ਮੈਂ ਆਪਣੇ ਬੰਦੇ ਦੇ ਸਿਰ ਤੇ ਇੱਥੇ ਹੀ ਰੋਟੀ ਖਾਣ ਡਈ ਆ। ਜੇ ਮੈਂ ਬੋਲਦੀ ਨਹੀਂ ਨਾ ਹੈਗੀ, ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਮੇਰੇ ਸਿਰ ਤੇ ਚੜੀ ਜਾਓਗੇ।
ਨਹੀਂ, ਜਦੋਂ ਹੁਣ ਸਾਡਾ ਕੋਈ ਪ੍ਰੀਤ ਨਾਲ ਰਿਸ਼ਤਾ ਹੀ ਨਹੀਂ ਰਿਹਾ ਤੇ ਫੇਰ ਤੇਰਾ ਕੀ ਮਤਲਬ ਬਣਦਾ ਵਾ ਉਹਦੇ ਨਾਲ ਫੋਨ ਲਾ ਕੇ ਤੇ ਗੱਲ ਕਰਨ ਦਾ? ਬਸ ਇਸੇ ਗੱਲ ਦਾ ਹੀ ਘਰ 'ਚ ਕਲੇਸ਼ ਪਿਆ ਵਾ, ਹੋਰ ਕੋਈ ਗੱਲ ਨਹੀਂ ਹੈਗੀ।
ਮੰਮੀ, ਤੁਸੀਂ ਜਿੰਨੇ ਚੰਗੇ ਬਣਦੇ ਜੇ ਨਾ, ਓਨੇ ਚੰਗੇ ਤੁਸੀਂ ਹੈ ਨਹੀਂ ਜੇ। ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਓ, ਜੋ ਕੁਝ ਤੁਸੀਂ ਕਿਰਨ ਨਾਲ ਕਰਨ ਦੇ ਜੇ ਨਾ, ਇੱਕ ਦਿਨ ਉਹਦੇ ਪੇਕਿਆਂ ਨੂੰ ਵੀ ਪਤਾ ਲੱਗਣਾ ਹੀ ਆ। ਤੁਸੀਂ ਮੈਨੂੰ ਪੰਚਾਇਤ 'ਚ ਬਿਠਾਉਣ ਦੀ ਗੱਲ ਕਰਦੇ ਜੇ ਨਾ, ਇੱਕ ਦਿਨ ਤੁਸੀਂ ਵੀ ਪੰਚਾਇਤ 'ਚ ਬਵੋਗੇ।
ਅੱਛਾ, ਹੁਣ ਤੂੰ ਸਾਨੂੰ ਪੰਚਾਇਤਾਂ 'ਚ ਬਿਠਾਏਂਗੀ? ਇਹੋ ਕੁਝ ਰਹਿ ਗਿਆ ਸੀ ਕਰਨ ਵਾਲਾ।
ਮੰਮੀ, ਮੈਂ ਤੁਹਾਡੀ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ ਤੇ ਨਵ, ਤੂੰ ਵੀ ਮੇਰਾ ਫੋਨ ਵਾਪਸ ਕਰ ਦੇ। ਤੂੰ ਇਹ ਨਾ ਸੋਚੀ ਕਿ ਮੈਂ ਤੇਰੇ ਤੋਂ ਡਰਦੀ ਆ, ਮੈਂ ਡਰਨ ਵਾਲਿਆਂ ਵਿੱਚੋਂ ਨਹੀਂ ਹੈਗੀ।
ਭਾਬੀ, ਇਸ ਗੱਲ ਦਾ ਤੇ ਮੈਨੂੰ ਚੰਗੀ ਤਰ੍ਹਾਂ ਪਤਾ ਆ ਵੀ ਤੂੰ ਕਿਸੇ ਕੋਲੋਂ ਡਰਦੀ ਨਹੀਂ ਹੈਗੀ, ਕਿਉਂਕਿ ਤੂੰ ਜੇ ਇਸ ਘਰ ਦਾ ਚੰਗਾ ਸੋਚਦੀ ਨਾ ਤੇ ਫਿਰ ਤੂੰ ਇਹ ਕੰਮ ਨਹੀਂ ਕਰਨਾ।
ਅੱਛਾ, ਹੁਣ ਤੁਸੀਂ ਸਾਰਾ ਇਲਜ਼ਾਮ ਮੇਰੇ ਸਿਰ ਤੇ ਲਾਓਗੇ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ, ਪਹਿਲੀ ਵੀ ਤੁਹਾਡੀਆਂ ਕਰਤੂਤਾਂ ਕਰਕੇ ਮੁੰਡਾ ਛੱਡ ਕੇ ਗਈ, ਨਹੀਂ ਤੇ ਉਹਨੂੰ ਕੀ ਲੋੜ ਸੀ ਆਪਣਾ ਛੋਟਾ ਜਿਹਾ ਜਵਾਕ ਛੱਡ ਕੇ ਜਾਣ ਦੀ?
ਭਾਬੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਆ ਵੀ ਸਾਰਾ ਕੁਝ ਕਿੱਦਾਂ ਹੋਇਆ ਸੀ ਤੇ ਕਿੱਦਾਂ ਨਹੀਂ, ਤੁਸੀਂ ਫਿਰ ਵੀ ਜ਼ਖਮਾਂ ਦੇ ਉੱਤੇ ਲੂਣ ਪਾਉਣ ਡੇ ਜੇ।
ਨਹੀਂ, ਬਹਿ ਜਾ ਟਿਕ ਕੇ। ਮੈਨੂੰ ਹੁਣ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਲੱਗ ਗਿਆ ਏ ਵੀ ਆਪਣੇ ਘਰ ਦਾ ਹੁਣ ਚੰਗਾ ਜਲੂਸ ਨਿਕਲਣਾ ਵਾ। ਮੇਰੇ ਕੋ ਭਾਵੇਂ ਤੁਸੀਂ ਲਿਖ ਕੇ ਲੈ ਲਓ।
ਮੰਮੀ, ਜੇ ਤੁਸੀਂ ਇੰਨੇ ਚੰਗੇ ਹੁੰਦੇ ਨਾ ਤੇ ਆਪਣੀ ਪਹਿਲੀ ਨੂੰਹ ਹੀ ਵਸਾ ਲੈਂਦੇ, ਤੁਹਾਨੂੰ ਕੀ ਲੋੜ ਸੀ ਨਵ ਦਾ ਦੂਜਾ ਵਿਆਹ ਕਰਨ ਦੀ?
ਮੰਮੀ, ਜਵਾਕ ਤੁਹਾਡਾ ਅੰਦਰ ਸੁੱਤਾ ਜੇ, ਅੱਜ ਤੋਂ ਬਾਅਦ ਆਪੇ ਉਹਨੂੰ ਚੁੱਕੋ ਤੇ ਆਪੇ ਉਹਨੂੰ ਸਾਂਭੋ। ਜਦੋਂ ਮੁੰਡਾ ਤੁਹਾਡਾ ਅਜੇ ਵੀ ਆਪਣੀ ਪਹਿਲੀ ਘਰਵਾਲੀ ਨਾਲ ਗੱਲਾਂ ਮਾਰਦਾ ਵਾ, ਫਿਰ ਮੇਰਾ ਇੱਥੇ ਰਹਿਣ ਦਾ ਕੀ ਫਾਇਦਾ? ਮੈਂ ਕਿਉਂ ਸਾਂਭਾਂ ਤੁਹਾਡਾ ਜਵਾਕ?
ਮੰਮੀ, ਕਿਰਨ ਸਹੀ ਗੱਲ ਕਹਿਣ ਡਈ ਆ, ਜੇ ਹੈਗੀ ਤੁਹਾਡੇ 'ਚ ਹਿੰਮਤ ਤੇ ਦਿਓ ਕਿਰਨ ਦੀ ਗੱਲ ਦਾ ਜਵਾਬ।
ਮੰਮੀ, ਜੋ ਕੁਝ ਨਵ ਨੇ ਤੇ ਤੁਸੀਂ ਮੇਰੇ ਨਾਲ ਕੀਤਾ ਨਾ, ਉਹ ਮੈਂ ਸਾਰੀ ਉਮਰ ਨਹੀਂ ਭੁੱਲ ਸਕਦੀ। ਕਦੀ ਨਾ ਕਦੀ ਮੇਰੇ ਮਾਪੇ ਇੱਥੇ ਆਉਣਗੇ ਨਾ, ਫਿਰ ਮੈਂ ਉਹਨਾਂ ਦੇ ਸਾਹਮਣੇ ਤੁਹਾਡੀਆਂ ਸਾਰੀਆਂ ਕਰਤੂਤਾਂ ਰੱਖਾਂਗੀ।
ਮੰਮੀ, ਜਿਹੜੇ ਹਿਸਾਬ ਦੇ ਨਾਲ ਕਿਰਨ ਤੇ ਭਾਬੀ ਬੋਲ ਕੇ ਗਈਆਂ ਆ ਨਾ, ਇਸ ਹਿਸਾਬ ਦੇ ਨਾਲ ਨਾ ਸਿਆਪਾ ਛੇਤੀ ਆਪਣੇ ਗਲ ਪਿਆ ਹੀ ਲਓ।